ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਾਈਨਲ ਕਰ ਦੇਣਾ ਆਪਾਂ ਜੀਰੀ ਲਾਉਣ ਦਾ ਮਸ਼ੀਨ ਵਾਲਾ ਕੰਮ। ਲੇਬਰ ਤੋਂ ਕਰਾਵਾਂਗੇ ਥੋੜਾ ਜਿਹਾ। ਥੋੜੀ ਜਿਹੀ ਪਨੀਰੀ ਘਟ ਗਈ, ਉਹਦੇ ਕਰਕੇ ਕੁਝ ਪਾਣੀ ਜ਼ਿਆਦਾ, ਇੱਥੇ ਲੇਬਰ ਵੀ ਲਾਉਂਦੀ ਆ। ਅੱਜ ਜਾਣੀ ਫਾਈਨਲ ਕਰਨ ਲੱਗੇ ਆ। ਪਰ ਸਾਡੇ ਲੇਬਰ ਲਾਈ ਜਾਂਦੀ ਆ। ਖੇਤਾਂ 'ਚ ਪਾਣੀ ਬਹੁਤ ਭਰ ਗਿਆ ਸੀ, ਨੀਵੇਂ ਨੇ ਪਿੰਡ ਦੇ ਬੰਦੇ, ਤਲਵਾੜੇ ਲਾਉਣ ਲੱਗੇ ਆ। Basmati ਪੰਦਰਾਂ ਸੌ ਨੌ ਦੀ ਬਿਜਾਈ ਜਾਂਦੀ ਹੈ। ਪਹਿਲਾਂ ਅੱਜ ਮਸ਼ੀਨ ਦਾ ਕੰਮ ਮੁੱਕ ਜੂਗਾ, ਲੇਬਰ ਦਾ ਮਾੜਾ ਮੋਟਾ ਰਹਿ ਜੂ ਇੱਕ ਦੋ ਕਿੱਲਿਆਂ ਦਾ। ਉਹ ਵੀ ਥੋੜੀ ਜਿਹੀ ਪਨੀਰੀ ਘਟ ਗਈ ਇਹਦੀ, ਤਾਂ ਕਰਕੇ ਹੁਣ ਥੋੜੀ ਜਿਹੀ ਲੇਬਰ ਵਾਲੀ ਹੈਗੀ ਪਨੀਰੀ, ਉਹ ਲਵਾ ਦੇਣੀ ਆ ਆਪਾਂ। ਹਾਂਜੀ, ਚਾਹ ਪੀ ਜਾਂਦੇ ਆ ਹੁਣ ਅਸੀਂ। ਆਜ਼ਾਦ ਸਿੰਘ ਲਿਆ ਚਾਹ। ਜੀਰੀ ਦਿਖਾ ਦੇ ਵੀ ਆਪਣੀ ਆਲੇ ਦੁਆਲੇ ਜਿਹੜੀ ਪਹਿਲਾਂ ਲਾਈ ਹੋਈ ਆ।
ਇੱਧਰ ਵੀ ਘੁਮਾ ਦੇ ਮਾੜੇ ਜੀ।
ਅੱਜ ਤਲਵਾੜੇ ਆਪਾਂ ਨੇ ਕੰਮ ਨਿਬੇੜ ਦੇਣਾ। ਇੱਕ ਖੇਤ ਸ਼ਾਇਦ ਰਹਿ ਜਾਵੇ, ਪਰ ਰੱਖਣ ਦੀ ਆਸ ਤਾਂ ਹੈ ਨਹੀਂ, ਪਾਣੀ ਥੋੜਾ ਜਿਹਾ ਵੱਧ ਆ ਉਹਦੇ ਚ, ਉਹ ਵੀ ਲਾਏ ਦੇਣਾ ਆਪਾਂ ਨੇ। ਮਸ਼ੀਨ ਦਾ ਵੀ ਕੰਮ ਅੱਜ ਫਤਿਹ ਹੋ ਜਾਊਗਾ। ਭਈਆਂ ਦੇ ਰਹਿ ਗਏ ਦੋ ਕਿੱਲੇ ਲਾਉਣੇ ਵਾਲੇ ਬਸ। ਦੋ ਹਜ਼ਾਰ ਪੱਚੀ ਦੀ ਜੀਰੀ ਅਸੀਂ ਐਂਡ ਕਰ ਦੇਣਾ ਹੁਣ। ਸਭ ਨਾਲੋਂ ਪਹਿਲਾਂ ਲੱਗੇ ਦੀ, ਬਾਅਦ ਚ ਹਟਾਂਗੇ। ਲਓ ਜੀ, ਕੰਮ ਗਿਆ ਸਾਡਾ ਮੁੱਕ, ਮਸ਼ੀਨ ਚੱਲ ਲਈ ਉੱਪਰ। ਹੁਣ ਖਾਵਾਂਗੇ ਰੋਟੀ, ਅੱਜ ਹੋ ਗਏ ਲੇਟ। ਖੇਤ ਆ ਲਾ ਕੇ ਪਰੇ ਭਈਆਂ ਵਾਲੇ ਚ ਵੀ ਲਾਤਾ ਪਾਵਾਂ ਕੀ ਕਿੱਲਾ, ਥੋੜਾ ਕੰਮ ਰਹਿ ਗਿਆ ਹੁਣ। ਪਨੀਰੀ ਸਾਡੀ ਮੁੱਕ ਗਈ, ਹੁਣ ਭਈਆਂ ਵਾਲੀ ਰਹਿ ਗਈ। ਹੁਣ ਚੱਲੇ ਆ ਮੋਟਰ ਤੇ, ਬੋਟ ਦੇ ਉੱਤੇ ਬਹਿ ਕੇ। ਆਪਣੀ ਜੀਰੀ ਲੇਟ ਆ ਰਹੇ, ਬਾਕੀ ਦਾ ਸਭ ਪਹਿਲਾਂ ਵਾਲੇ ਨੇ। ਪਾਣੀ ਉਹਦੇ ਹਰਿਆਂ ਚੋਂ ਵੀ ਨਹੀਂ ਸੁੱਕਿਆ ਹਾਲੇ, ਦੇਖੋ ਤੁਸੀਂ, ਕੈੜਾ ਹੀ ਆ ਕੰਮ ਰੱਬ ਦਾ ਉਰੇ। ਲਓ ਜੀ, ਆਖਰੀ ਖੇਤ ਲਾਉਂਦੇ ਹੁਣ ਪਾਣੀ ਕੱਢ ਕੇ ਇਹਦਾ। ਇਹਦੇ 'ਚ ਜ਼ਿਆਦਾ ਪਾਣੀ ਖੜਦਾ ਆਪਣੇ। ਇਹਦਾ ਹੁਣ ਯੰਤਰ ਲਾਤਾ ਆਪਾਂ ਨੇ ਪਾਣੀ ਕੱਢਣ ਨੂੰ।
ਪਾਣੀ ਦਾ ਜੱਬੇ ਹੁੰਦਾ ਇਹ ਚ ਜੀਰੀ ਮਰ ਜਾਂਦੀ ਹੈ। ਪਹਿਲਾਂ ਆਪਾਂ ਲਾਈਏ ਨਹੀਂ, ਹੁਣ ਅੱਜ ਪਾਣੀ ਵੈਸੇ ਲੱਗੀ ਤਾਂ ਜਾਂਦੀ ਹੈ, ਫਿਰ ਵੀ ਮੈਂ ਕਿਹਾ ਚੱਲ ਪਾਣੀ ਕੱਢ ਦਈਏ, ਘੱਟ ਰਹਿ ਜੂ, ਜੇ ਮੀਂਹ ਮੂੰਹ ਪੈ ਗਿਆ ਤਾਂ ਵੀ ਲੋਟ ਰਹਿ ਜੂਗਾ। ਬਸ ਘੰਟਾ ਕੁ ਲੱਗੂ ਇਹਨੂੰ ਪਾਣੀ ਕੱਢਣ ਨੂੰ, ਕੰਮ ਨੇੜੇ ਹੋਏ ਆ। ਫਿਰ ਫਾਈਨਲ ਮੈਚ ਆ ਇੱਥੇ ਦਾ ਆਪਣਾ। ਲਓ ਜੀ, ਸਾਡਾ ਪੱਖਾ ਥੋੜਾ ਜਿਹਾ ਉਹਦਾ ਕ੍ਰਾਸ ਕਰੂਸ ਵਿੰਗਾ ਹੋਇਆ ਆ, ਫੈਕਟਰੀ ਵਾਲੇ ਲੈ ਗਏ ਸੀ। ਚਲੋ ਕਰਾਵਾਂਗੇ ਹੁਣ ਠੀਕ, ਚੱਲ ਅੱਜ ਦਾ ਕੰਮ ਸਾਰ ਲਈਏ। ਠੀਕ ਆ, ਉਹਦਾ ਪਾਣੀ ਨਿਕਲ ਹੀ ਜਾ ਰਿਹਾ ਵਧੀਆ, ਜੀਰੀ ਵੀ ਦਿਖਣ ਲੱਗ ਗਈ। ਮੈਂ ਇਹਨੂੰ ਕਿਹਾ ਵੀ ਇੱਕ ਵਾਰ ਸਾਰਾ ਕੱਢ ਦੇ ਪਾਣੀ, ਤੇ ਹਲਕਾ ਹਲਕਾ ਪਾਣੀ ਦਿੰਦੇ ਰਹਾਂਗੇ। ਅਗਲਾ ਜਨ ਮੀਂਹ ਮੂੰਹ ਪੈ ਜਾਂਦਾ। ਇਹ ਜੁਗਾੜ ਵੀ ਆਪਾਂ ਬਣਾ ਕੇ ਰੱਖਿਆ ਜੇ ਕਿਤੇ ਐਮਰਜੈਂਸੀ ਹੋ ਜੇ ਨਾ, ਇਹ ਥੋੜ੍ਹਾ ਜਿਹਾ ਦਿੱਕਤ ਆ, ਨਹੀਂ ਤਾਂ ਇਹ ਬਹੁਤ ਪਾਣੀ ਕੱਢਦਾ। ਇਹਦੇ ਮੂਹਰੇ ਫੈਕਟਰੀ ਵਾਲਿਆਂ ਨੇ ਪਾਈਪ ਛੋਟਾ ਲਾਤਾ, ਪਾਣੀ ਘੱਟ ਗਿਆ, ਉਹ ਵੱਢਣਾ ਪੈਣਾ। ਇੱਕ ਕ੍ਰੋਸ ਦਾ ਕੰਮ ਹੋਣੇ ਵਾਲਾ, ਇਹ ਚੁੱਕਣੇ ਅਸੀਂ ਚੱਕ ਲਏ ਕਾਹਲੀ ਚ। ਜੱਟਾਂ ਨੂੰ ਬਹੁਤ ਪਾਪੜ ਵੇਲਣੇ ਪੈਂਦੇ ਨੇ। ਦੇਖੋ ਆਹ ਖੇਤ ਇਹ ਤਾਂ ਇੱਧਰ ਖਾਲੀ ਸੀ ਆਪਣੇ ਲਵੇ ਵੈਸੇ ਤਾਂ, ਨੀਵਾਂ ਜਿਹਾ ਵਿਹਲਾ ਹੀ ਸੀ, ਚੱਲ ਇਹਦੇ ਚੋਂ ਕੱਢ ਰਹੇ ਹਾਂ ਪਾਣੀ। ਨਹੀਂ ਤਾਂ ਇਹ 'ਚ ਬੇਆਸੇ ਹੋ ਗਈ ਸੀ। ਬੌਬੀ ਤਾਂ ਕਹਿੰਦਾ ਛੱਡੋ ਪਰੇ, ਲੱਗਣੀ ਨਹੀਂ ਇਹਦੇ ਵਿੱਚ ਜੀਰੀ। ਮੈਂ ਕਿਹਾ ਵੀ ਇੱਕ ਵਾਰ ਤਾਂ ਲਾਵਾਂਗੇ, ਫਿਰ ਇਹਦੀ ਮਰਜ਼ੀ। ਇਹ ਹੈਗਾ ਡੇ ਸਵਾ ਡੇਢ ਕਿੱਲਾ ਹੋਣਾ, ਚਲੋ ਘੰਟੇ ਦੋ ਘੰਟੇ 'ਚ ਨਿਕਲ ਜੂ, ਨਾਲੇ ਲੱਗ ਜਾਣਾ ਜਦ ਨੂੰ, ਨਾਲੇ ਪਾਣੀ ਨਿਕਲ ਜਾਣਾ। ਬਾਕੀ ਫਿਰ ਦੇਖਾਂਗੇ, ਫਿਰ ਕਿਤੇ ਭਰੂ ਫੇਰ ਲਾ ਦਾਂਗੇ ਦੋ ਚਾਰ ਘੰਟੇ।